ਮੈਂ ਦੇਖਦਾ ਕਈ ਸਾਥੀ ਕਾਹਲ ਕਰ ਜਾਂਦੇ ਆ, ਕਾਹਲ ਕਾਹਲ ਚ ਆਪਣੇ ਆ ਉਂਗਲੀਆਂ ਸੜਾ ਲੈਂਦੇ ਆ ਔਰ ਪਾਰਟੀ ਨੂੰ ਛੱਡ ਜਾਂਦੇ, ਫਿਰ ਅਫਸੋਸ 'ਚ ਵਾਪਸ ਵੀ ਆ ਜਾਂਦੇ ਆ। ਬਹੁਤ ਹੀ ਸਤਿਕਾਰਯੋਗ ਯਾਦਵ ਸਾਹਿਬ, ਸਾਡੇ ਇੰਚਾਰਜ ਪੰਜਾਬ ਦੇ ਦਵਿੰਦਰ ਯਾਦਵ ਜੀ, ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਜੀ, ਪ੍ਰਤਾਪ ਸਿੰਘ ਜੀ ਬਾਜਵਾ ਜੀ ਔਰ ਸਾਰੀ ਹੀ ਸਮੁੱਚੀ ਸੀਨੀਅਰ ਲੀਡਰਸ਼ਿਪ ਔਰ ਮੇਰੇ ਸਾਹਮਣੇ ਬੈਠੇ ਹਲਕਾ ਕਰਤਾਰਪੁਰ ਦੇ ਚੌਧਰੀ ਜਗਜੀਤ ਸਿੰਘ ਦੇ Congress ਪਾਰਟੀ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਲਕਾ ਕਰਤਾਰਪੁਰ, ਮੈਂ ਰਾਜਨੀਤੀ 'ਚ ਤੁਸੀਂ ਜਾਣਦੇ ਹੋ 2002 ਚ ਆਇਆ ਔਰ ਚੌਧਰੀ ਜਗਜੀਤ ਸਿੰਘ ਜੀ ਤੁਹਾਡੇ ਲੀਡਰ ਸੀਗੇ, ਤੁਹਾਡੇ ਘਰ ਦੇ ਮੈਂਬਰ ਸੀਗੇ, ਉਹਨਾਂ ਨੇ ਸੇਵਾ ਕੀਤੀ। ਉਹ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਨੇ ਸੇਵਾ ਕੀਤੀ, ਚੌਧਰੀ ਸੰਤੋਖ ਸਿੰਘ ਜੀ ਨੇ ਸੇਵਾ ਕੀਤੀ ਬਤੌਰ ਮੈਂਬਰ ਪਾਰਲੀਮੈਂਟ। ਔਰ ਯਾਦਵ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ Rana Gurjeet Singh ਅਗਰ ਐਮਪੀ, ਕੰਗ ਸਾਹਿਬ ਇੱਕ ਮਿੰਟ, ਕੰਗ ਸਾਹਿਬ 2 ਮਿੰਟ, 2 ਮਿੰਟ। यादव साहब, Rana Gurjeet Singh अगर एमपी बना तो उसमें चौधरी जगजीत सिंह का हाथ था और चौधरी जगजीत सिंह ਨੇ ਮੈਨੂੰ ਟਿਕਟ ਦਵਾਈ, ਵੱਡੇ ਵੱਡੇ ਲੀਡਰਾਂ ਕੋਲ ਲੈ ਕੇ ਗਿਆ ਔਰ Rana Gurjeet Singh ਚੌਧਰੀ ਜਗਜੀਤ ਸਿੰਘ ਦਾ ਰਿਣੀ ਸੀਗਾ, ਰਿਣੀ ਹੈਗਾ। ਔਰ 2017 ਦੇ ਵਿੱਚ ਜਦੋਂ ਟਿਕਟਾਂ ਵੰਡਣ ਦਾ ਮੌਕਾ ਆਇਆ ਤਾਂ ਕੇਵਲ ਮੈਂ ਸੀਗਾ ਜਿਹਨੇ ਕਿਹਾ ਚੌਧਰੀ ਸੁਰਿੰਦਰ ਸਿੰਘ ਨੂੰ ਟਿਕਟ ਦਿੱਤੀ ਜਾਵੇ। ਆ ਬੈਠੇ ਤੇ ਸਰਦਾਰ ਰਘਵੀਰ ਸਿੰਘ ਜੀ, ਮੰਡ ਸਾਹਿਬ, ਆ ਕੰਗ ਸਾਹਿਬ, ਨੌਆਂ ਦੇ ਚੱਕਰ 'ਚ ਨਾ ਪੈਂਦਾ ਹੋਇਆ ਮੈਂ ਦੱਸਣਾ ਚਾਹੁੰਦਾ ਉਹਨੂੰ ਇਲੈਕਸ਼ਨ ਵੀ ਆਪਾਂ ਹੀ ਲੜਾਈ। ਬੋਲੋ ਭੁੱਲਰ ਸਾਹਿਬ, ਗਲਤ ਗੱਲ ਕਹਿ ਰਿਹਾ? ਦੱਸਿਆ ਕਿ ਵੀ ਇਲੈਕਸ਼ਨ ਲੜੀ ਦੀ ਕਿਵੇਂ ਆ। ਉਹਦੇ ਦੋਵੇਂ ਭਣੋਈਏ, ਇੱਕ ਯੂਪੀ ਦਾ ਆਈਏਐਸ ਰਿਟਾਇਰ, ਇੱਕ ਸਰਵਿੰਗ ਆਈਆਰਐਸ, ਉਹ ਦੋਵੇਂ ਜਾਣੇ ਘੱਟੋ ਘੱਟ 4-5 ਦਿਨ ਰੋਜ਼ ਰਾਤ ਨੂੰ ਆਉਂਦੇ ਹੁੰਦੇ ਸੀ, ਘੰਟਾ ਘੰਟਾ ਲਾਉਣਾ। ਤੇ ਇਹ ਜਿਹੜੀ ਸੀਟ ਆ, ਇਹ ਚੌਧਰੀ ਜਗਜੀਤ ਸਿੰਘ ਨੇ ਇੰਨੀ ਤੁਹਾਡੀ ਸਾਰਿਆਂ ਦੇ ਨਾਲ ਚੱਲ ਕੇ ਇਹ ਸੀਟ ਨੂੰ Congress ਦੀ ਇੱਕ ਮਜ਼ਬੂਤ ਸੀਟ ਬਣਾਇਆ। ਲੇਕਿਨ ਅਫਸੋਸ ਹੈ, ਕਈ ਦਫਾ ਕਹਿੰਦੇ ਆ ਪਿਤਾ ਪਰ ਘੋੜਾ, ਘੋੜਾ ਪਿਓ ਤੇ ਜਾਂਦਾ, ਕਈ ਦਫਾ ਨਹੀਂ ਵੀ ਜਾਂਦਾ। ਭਾਈ, ਗੱਲ ਇਹ ਆ ਕਿ ਅਸੀਂ ਮਾਰ ਖਾ ਗਏ, ਲੇਕਿਨ Congress ਪਾਰਟੀ ਇੱਕ ਵਿਸ਼ਾਲ ਪਾਰਟੀ ਆ ਔਰ Congress ਦੇ ਪ੍ਰਧਾਨ ਜੀ ਨੇ, ਹਾਈ ਕਮਾਂਡ ਨੇ ਰਜਿੰਦਰ ਸਿੰਘ ਜੀ ਐਸਪੀ ਸਾਹਿਬ ਨੂੰ ਇਥੋਂ ਤੁਹਾਡੀ ਮਰਜ਼ੀ ਦੇ ਨਾਲ, ਬੋਲੋ ਕੰਗ ਸਾਹਿਬ, ਓਰੀ ਸਾਹਿਬ, ਤੁਹਾਡੀ ਮਰਜ਼ੀ ਦੇ ਨਾਲ ਇਹਨਾਂ ਨੂੰ ਇਥੋਂ ਬਤੌਰ ਉਮੀਦਵਾਰ ਉਤਾਰਿਆ। ਆਪਣਾ ਸਾਰਿਆਂ ਦਾ ਅੱਜ ਪਹਿਲਾ ਇਹਨਾਂ ਦਾ ਫੰਕਸ਼ਨ ਹੈ, ਇਹਦੀ ਵਧਾਈ ਦਿੰਨਾ। ਔਰ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਵੀ ਹੋਣੀ ਆ। ਸਿਰਫ ਇੰਨਾ ਕਹਿਣਾ ਚਾਹੁੰਦਾ, ਮੈਂ ਦੇਖਦਾ ਕਈ ਸਾਥੀ ਕਾਹਲ ਕਰ ਜਾਂਦੇ ਆ, ਕਾਹਲ ਕਾਹਲ ਚ ਆਪਣੇ ਆ ਉਂਗਲੀਆਂ ਸੜਾ ਲੈਂਦੇ ਆ ਔਰ ਪਾਰਟੀ ਨੂੰ ਛੱਡ ਜਾਂਦੇ, ਫਿਰ ਅਫਸੋਸ ਵਾਪਸ ਵੀ ਆ ਜਾਂਦੇ ਆ। ਲੇਕਿਨ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ 2004 ਦੇ ਵਿੱਚ ਹਿੰਦੁਸਤਾਨ ਦੇ ਵਿੱਚ Congress ਦੀ ਸਰਕਾਰ ਨਹੀਂ ਬਣ ਰਹੀ ਸੀ, ਲੇਕਿਨ ਲੋਕਾਂ ਦਾ ਗੁੱਸਾ ਸੀ। ਉਹ ਗੁੱਸਾ ਮੈਨੂੰ ਅੱਜ ਵੀ ਦਿਸ ਰਿਹਾ ਔਰ ਮੈਨੂੰ ਪੂਰਾ ਯਕੀਨ ਆ ਕਿ 2024 'ਚ ਸਰਕਾਰ Congress ਪਾਰਟੀ ਨੇ ਬਣਾਉਣੀ ਆ, ਆਪਾਂ ਅੰਦਾਜ਼ਾ ਨਹੀਂ ਲਾ ਪਾ ਰਹੇ। ਸੋ ਲੰਬਾ ਨਹੀਂ ਬੋਲਣਾ, ਹਿੰਮਤ ਨਹੀਂ ਹਾਰਨੀ। ਰਜਿੰਦਰ ਸਿੰਘ ਜੀ ਆਪਣਾ ਦਫ਼ਤਰ ਵੀ ਖੋਲਣਗੇ ਇੱਥੇ, ਤੁਹਾਡੀਆਂ ਮੁਸ਼ਕਲਾਂ ਵੀ ਸੁਣਨਗੇ। ਹਰਦੇਵ ਲਾਡੀ ਜੀ ਇੱਥੇ ਦੇ ਪ੍ਰਧਾਨ ਨੇ, ਘਰ ਵੀ ਬਣਾਉਣਗੇ ਇੱਥੇ ਹੀ। ਔਰ ਹਰਦੇਵ ਲਾਡੀ ਜੀ 24 ਘੰਟੇ ਜਲੰਧਰ 'ਚ ਉਪਲਬਧ ਆ। ਬਾਕੀ ਦਾ ਟੁੱਟਾ ਭੱਜਾ ਰਾਣਾ ਵੀ ਹੈਗਾ ਬਾਈ, ਕਿਸੇ ਨੂੰ ਕਦੇ ਮੈਂ ਮਨਾ ਕੀਤਾ ਹੋਵੇ ਤਾਂ ਤੁਸੀਂ ਦੱਸੋ। ਸੋ ਗੱਲ ਹੈ ਰਜਿੰਦਰ ਸਿੰਘ ਜੀ ਦਾ ਸਾਥ ਦੇਣਾ, Congress ਪਾਰਟੀ ਦਾ ਸਾਥ ਦੇਣਾ, ਇਹ ਸਾਡਾ ਸਾਰਿਆਂ ਦਾ ਟੀਚਾ ਹੋਣਾ ਚਾਹੀਦਾ। ਲੰਬਾ ਨਾ ਬੋਲਦਾ ਹੋਇਆ, ਰਜਿੰਦਰ ਜੀ ਬਾਈ, ਲੋਕ ਪਿਆਰ ਕਰਨ ਵਾਲੇ, ਇਹਨਾਂ ਨਾਲ ਪਿਆਰ ਕਰਿਓ, ਵੋਟਾਂ ਇਹ ਨਹੀਂ ਘਟਣ ਦੇਣਗੇ। ਤੁਹਾਡਾ ਸਾਰਿਆਂ ਦਾ ਧੰਨਵਾਦ, ਜੈ ਹਿੰਦ।
ਬਹੁਤ ਬਹੁਤ ਧੰਨਵਾਦ ਰਾਣਾ ਜੀ। ਸਾਹਿਬ ਪ੍ਰਗਟ ਸਿੰਘ ਜੀ ਨੂੰ ਬੇਨਤੀ ਕੀਤੀ ਸੀ, ਉਹ ਕਹਿੰਦੇ ਮੈਨੂੰ ਤੁਸੀਂ ਖਿਮਾ ਕਰ ਦਿਓ ਵੀ ਮੇਰੀ ਹਾਜ਼ਰੀ ਉੱਦਾਂ ਹੀ ਪ੍ਰਵਾਨ ਕਰ ਲਓ। ਸਾਹਿਬ ਸੁਖਵਿੰਦਰ ਸਿੰਘ ਕੋਟਲੀ ਜੀ ਨੇ ਵੀ ਇਹੋ ਹੀ ਕਿਹਾ ਵੀ ਮੇਰੀ ਹਾਜ਼ਰੀ ਐਦਾਂ ਹੀ ਸੰਗਤ ਦੇ ਵਿੱਚ ਲਵਾ ਦਿਓ, ਕਿਉਂਕਿ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਲੀਡਰਸ਼ਿਪ ਨੇ ਅੱਗੇ ਵੀ ਪ੍ਰੋਗਰਾਮ ਦਿੱਤੇ ਆ, ਉੱਥੇ ਪਹੁੰਚਣਾ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਡਿਪਟੀ ਸੀਐਮ, ਮੌਜੂਦਾ ਐਮਐਲਏ ਡੇਰਾ ਬਾਬਾ ਨਾਨਕ ਸਾਹਿਬ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਆਉਣ ਤਾਂ ਆਪਣੇ ਵਿਚਾਰ ਸੰਗਤ ਦੇ ਰੂਬਰੂ ਕਰਨ।
ਸਤਿਕਾਰਯੋਗ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਆਲ ਇੰਡੀਆ Congress ਕਮੇਟੀ ਦੇ ਜਨਰਲ ਸਕੱਤਰ ਇੰਚਾਰਜ ਪੰਜਾਬ Congress ਬਾਜਵਾ ਸਾਹਿਬ, ਸੀਐਲਪੀ ਲੀਡਰ ਤੇ ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਹੀ ਲੀਡਰ ਸਾਹਿਬਾਨ ਤੇ ਸਤਿਕਾਰਯੋਗ ਮੇਰੇ ਭੈਣੋ ਤੇ ਭਰਾਓ, ਅੱਜ ਸਰਦਾਰ ਰਜਿੰਦਰ ਸਿੰਘ ਹੋਣਾਂ ਨੂੰ ਰਾਜਾ ਜੀ ਤੇ ਯਾਦਵ ਸਾਹਿਬ ਤੇ ਬਾਜਵਾ ਸਾਹਿਬ, ਤੁਸੀਂ ਇਹਨਾਂ ਦੇ ਇੱਥੇ ਆ ਕੇ Congress ਦੀ ਵਾਗਡੋਰ, Congress ਦੀ ਲੀਡਰਸ਼ਿਪ ਇਕੱਠੀ ਹੋ ਕੇ ਇੱਥੇ ਆਈ ਆ ਤੇ ਮੈਂ ਸਰਦਾਰ ਰਜਿੰਦਰ ਸਿੰਘ ਹੋਣਾਂ ਨੂੰ ਮੁਬਾਰਕਬਾਦ ਦੇਣਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇਸ ਰਾਜ ਦੀ ਸੇਵਾ ਕੀਤੀ, ਉਸੇ ਤਰੀਕੇ ਦੇ ਨਾਲ ਅੱਜ Congress ਨੂੰ ਇਹੋ ਜਿਹੇ ਵਰਕਰਾਂ ਦੀ ਲੋੜ ਆ, ਲੀਡਰਾਂ ਦੀ ਲੋੜ ਆ ਜਿਹੜੇ Congress ਨੂੰ ਲੈ ਕੇ ਅੱਗੇ ਚੱਲਣ। ਯਾਦਵ ਸਾਹਿਬ ਬੈਠੇ ਨੇ, ਸਰਦਾਰ ਸੰਤੋਖ ਸਿੰਘ ਹੁਣਾਂ ਦੀ ਧਰਮ ਪਤਨੀ, ਸਾਡਾ ਐਮਐਲਏ ਛੋਟਾ ਵੀਰ ਬੈਠਾ। ਇਸ ਪਰਿਵਾਰ ਨੇ, ਮਾਸਟਰ ਗੁਰਬੰਤਾ ਸਿੰਘ ਜੀ ਦੇ ਪਰਿਵਾਰ ਨੇ ਕੱਲੀ ਕਰਤਾਰਪੁਰ ਹਲਕੇ ਦੀ ਸੇਵਾ ਨਹੀਂ ਕੀਤੀ, ਪੰਜਾਬ ਦੇ ਵਿੱਚ ਇਸ ਪਰਿਵਾਰ ਦਾ ਨਾਂ ਸੀ। ਮੈਂ ਬਹੁਤ ਦੇਰ ਤੋਂ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਹੋ ਰਿਹਾ, ਜਿਸ ਤਰੀਕੇ ਦੇ ਨਾਲ Congress ਦੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ, ਜੋ ਵਿਧਾਨ ਸਭਾ ਦੇ